ਜਿਹੜਾ ਮੁਗਲ ਰਾਜ ਵੇਲੇ ਜਿਹੜੇ ਪੈਸੇ ਚੱਲਦੇ ਹੁੰਦੇ ਸੀਗੇ, ਵੀ ਉਹ ਪੈਸੇ ਕਿੱਦਾਂ ਦੇ ਹੁੰਦੇ ਸੀ, ਜਿਨ੍ਹਾਂ ਨੂੰ ਇੱਕ ਸ਼ੇਪ ਦਿੱਤੀ ਗਈ ਸੀਗੀ ਵੀ ਆਹ ਇੱਕ ਪੈਸਾ, ਦੋ ਪੈਸਾ, ਆਨੇ ਆਨਾ, ਦੋ ਆਨੇ, ਉਹ ਸ਼ੇਪ ਦੇ ਹਿਸਾਬ ਨਾਲ ਕਹਿੰਦੇ ਵੀ ਉਹਦਾ ਜਿਹੜਾ ਉਹਨਾਂ ਦੀ ਗਿਣਤੀ ਕੀਤੀ ਜਾਂਦੀ ਸੀ ਪੈਸਿਆਂ ਦੀ। ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ, ਵੀਡੀਓ 'ਚ ਬਣੇ ਰਹੋ ਤੁਸੀਂ। ਅਹ ਜਿਹੜੀ ਹੈ ਵੀਡੀਓ ਸ਼ੇਅਰ ਕਰੀ ਚੱਲਿਓ ਤੇ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਚੈਨਲ ਤਾਂ ਸਬਸਕ੍ਰਾਈਬ। ਬਾਈ ਹੁਣ ਆਪਾਂ ਬਾਈ ਹੁਣੀ ਦਿਖਾਉਣਗੇ ਆਪਾਂ ਨੂੰ ਪੰਜਾਬੀ ਗੱਡਾ, ਤੇ ਪੰਜਾਬੀ ਗੱਡਾ ਦੇਖਣ ਵਾਸਤੇ ਆਪਾਂ ਚੱਲਦੇ ਹਾਂ ਹੁਣ ਬਾਈ। ਇਹ ਇਹ ਹੈ ਜੀ ਹੁਣ ਪੰਜਾਬੀ ਗੱਡਾ ਜਿਹੜਾ।
ਹਾਂਜੀ, ਇਹ ਹੈ ਜੀ ਪੰਜਾਬੀ ਗੱਡਾ।
ਅੱਛਾ, ਇਹਦੀ ਕੀ ਖਾਸੀਅਤ ਹੈ ਜੀ?
ਇਹ ਜੀ ਪੁਰਾਣੇ ਟਾਈਮਾਂ 'ਚ ਜਿਵੇਂ ਆਪਣੇ ਜ਼ਿਮੀਂਦਾਰ ਭਰਾ ਚਲਾਉਂਦੇ ਹੁੰਦੇ ਸੀ ਗੱਡੇ ਪਹਿਲਾਂ, ਇਹਦੇ ਚੱਕੇ ਵੀ ਨੇ ਆਪਣੇ ਕੋਲੇ।
ਅੱਛਾ ਜੀ।
ਇਹ ਇਹਦਾ ਬੈੱਡ ਹੈ ਜੀ, ਆਹ ਦੇਖੋ, ਇਹਦੇ ਵਿੱਚ ਬੜੀ ਕਾਰੀਗਰੀ ਹੈ ਜੀ।
ਅੱਛਾ। ਹੂੰ।
ਇਹਦੇ ਉੱਤੇ ਵੀ ਕੋਈ ਵੈਲਡ ਨਹੀਂ ਹੁੰਦਾ, ਰਿਪਟਾਂ ਨਾਲ ਬਣਦਾ ਹੁੰਦਾ ਸੀ ਪਹਿਲੇ ਟਾਈਮ ਦਾ, ਰਿਪਟਾਂ ਨਾਲ।
ਇਹ ਸਾਰਾ ਰਿਪਟਾਂ ਦੇ ਨਾਲ ਹੀ ਆ।
ਇਹ ਪਿੱਤਲ ਵੀ ਲੱਗਿਆ ਜੀ। ਆਹ ਇਹਦਾ ਬੈੱਡ ਪਿਆ ਜੀ, ਠੀਕ ਹੈ ਜੀ।
ਅੱਛਾ ਅੱਛਾ, ਇਹ ਇਹ ਬੈੱਡ ਜਿਹੜਾ ਇਹਦੇ ਉੱਤੇ ਲੱਗਦਾ ਇਹਦੇ ਇਹਦੇ ਤੇ?
ਹਾਂ, ਬਿੱਡ ਹੈ ਜੀ, ਬਿੱਡ ਕਹਿੰਦੇ ਹੁੰਦੇ ਜਿਵੇਂ ਆਪਾਂ ਟਰਾਲੀਆਂ ਦੇ ਲੱਗਦਾ ਬਿੱਡ, ਇਹ ਬਿੱਡ।
ਅੱਛਾ, ਹਾਂ, ਬੈੱਡ ਜਿਹੜਾ ਇਹਦੇ ਇਹ- ਇਹਦੇ ਵਿੱਚ ਫਿਰ।
ਇਹ ਜਿਵੇਂ ਗੰਨੇ ਸਾਰਾ ਕੁਝ ਇਹਦੇ ਵਿੱਚ ਹੁੰਦਾ ਜੀ।
ਅੱਛਾ ਅੱਛਾ,
ਤੇ ਕਹਿੰਦੇ ਹੁੰਦੇ ਨੇ ਵੀ ਗੱਡਾ ਨਹੀਂ ਜੱਟ ਦਾ ਰੁਕਦਾ, ਟਰੈਕਟਰ ਰੁਕ ਜੂਗਾ ਜੀ ਵਾਹਣ 'ਚ, ਗੱਡਾ ਵੱਟ ਭੰਨ ਕੇ ਲੰਘ ਜਾਂਦੇ ਸੀ ਕਹਿੰਦੇ ਪੁਰਾਣੇ ਬਜ਼ੁਰਗ ਕਹਿੰਦੇ ਨੇ।
ਠੀਕ ਹੈ ਜੀ। ਹਾਂ ਠੀਕ। ਇਹ ਪੁਰਾਣਾ ਟਾਈਮ ਦਾ ਇਹ ਬ- ਜਿਹੜਾ ਪੰਜਾਬੀ ਗੱਡਾ ਬੋਲਦੇ ਜਿਹੜਾ, ਇਹ ਇਹ ਇਹਨਾਂ ਕੋਲੇ ਪਿਆ ਹੈਗਾ। ਇਹ ਕਹਿੰਦੇ ਵੀ ਸਾਰਾ ਸਮਾਨ ਪਿਆ ਇਸ ਗੱਡੇ ਦਾ। ਜੇ ਇਹ ਕਿਸੇ ਨੂੰ ਸ਼- ਚਾਰ ਗੱਡੇ ਪਏ ਆ?
ਗੱਡੇ ਆਪਣੇ ਕੋਲੇ ਚਾਰ ਨੇ ਜੀ, ਚਾਰ ਗੱਡੇ ਪਏ, ਚਾਰਾਂ ਦਾ ਸਮਾਨ ਹੈ ਜੀ। ਇੱਕ ਉਹ ਪਿਆ ਜੀ ਉਧਰ ਦੇਖ ਲਓ, ਇੱਕ ਉਹ ਪਿਆ ਜੀ, ਚਾਰ ਗੱਡੇ ਨੇ ਜੀ ਆਪਣੇ ਕੋਲੇ।
ਠੀਕ ਹੈ ਜੀ, ਇਹ ਚਾਰ ਗੱਡੇ ਆ। ਬਾਕੀ ਹੋਰ ਦੇਖਦੇ ਜੀ ਬਾਈ ਉਹਨਾਂ ਕੋਲੇ ਕੀ ਸਮਾਨ ਹੈਗਾ, ਤੁਹਾਨੂੰ ਉਹ ਵੀ ਦਿਖਾਉਂਦੇ ਆ ਜੀ। ਆਏ ਬਾਈ ਹੁਣ ਹੁਣ ਅੰਦਰ ਲਿਆ ਥੋੜਾ ਜਿਹਾ ਅਮ, ਦਿਖਾਈਏ। ਇਹ ਜਿਹੜੀ ਚੀਜ਼ ਆ ਦੇਖੋ ਬਹੁਤ ਕੀਮਤੀ ਹੈ। ਇਹਨੂੰ ਕੀ ਇਹਨੂੰ ਕੀ ਬੈੱਡ ਹੀ ਹੈ?
ਇਹ ਬੈੱਡ ਹੈ ਜੀ ਪੁਰਾਣੇ ਟਾਈਮ ਦਾ।
ਇਹ ਪੁਰਾਣੇ ਟਾਈਮ ਦਾ ਬੈੱਡ ਹੈ।
ਹਾਂਜੀ, ਪੁਰਾਣੇ ਟਾਈਮ ਦੇ ਸ਼ੀਸ਼ੇ ਨੇ ਜੀ ਇਹ, ਰਾਜੇ ਮਹਾਰਾਜਿਆਂ ਦੇ ਪੁਰਾਣੇ ਬੈੱਡ ਨੇ, ਸਾਗਵਾਨ ਦਾ ਬਣਿਆ ਹੋਇਆ ਜੀ ਇਹ।
ਇਹ ਸ਼ੀਸ਼ੇ ਵੀ ਪੁਰਾਣੇ ਟਾਈਮ ਦੇ। ਅੱਛਾ ਜੀ।
ਇਹ ਇਹਦੇ ਇਹ ਤਾਂ ਦੋਨੇ ਇੱਕ ਪਾਸੇ ਤਾਂ ਜੀ ਪੈਰਾਂ ਵਾਲੇ ਪਾਸੇ, ਇੱਕ ਸਿਰ ਸਿਰ ਵਾਲੇ ਪਾਸੇ।
ਹਾਂਜੀ।
ਇਹ ਆਹ ਬਾਈਆਂ ਨੇ ਜੀ ਇਹਦੀਆਂ, ਆਹ ਬਾਈਆਂ ਨੇ ਜੀ ਇਹਦੀਆਂ।
ਆਹ ਜਿਹੜੀ, ਅੱਛਾ ਇਹ
ਇਹ ਇਹ ਤੁਸੀਂ ਵੈਸੇ ਇੱਕ ਗੱਲ ਹੈ ਜੀ, ਟਾਈਮ ਕੱਢ ਕੇ ਆਉਣਾ ਸੀ। ਆਹ ਦੇਖੋ, ਇਹ ਆਹ ਬਾਈਆਂ ਇਦਾਂ ਪੈ ਜਾਣਗੀਆਂ ਜੀ, ਇਹਦੇ ਵਿੱਚ ਕਸੀਆਂ ਜਾਂਦੀਆਂ ਨੇ, ਠੀਕ ਹੈ ਜੀ।
ਠੀਕ ਹੈ, ਠੀਕ ਹੈ ਜੀ।
ਉਧਰਲੇ ਪਾਸੇ ਇੱਕ ਵਗ ਜੂਗਾ, ਠੀਕ ਹੈ ਜੀ।
ਹਾਂਜੀ
ਆਹ ਜਿਵੇਂ ਆਪਾਂ ਇਹਦੇ ਵਿੱਚ ਜੇ ਪਲਾਈ ਕਹਿੰਦੇ ਨੇ ਆਪਾਂ, ਪਲਾਈ ਲੱਗੀ ਹੁੰਦੀ ਹੈ ਵਿਚਾਲੇ ਇਹ।
ਹਾਂਜੀ ਹਾਂਜੀ, ਜਿਹੜੀ ਵਿਚਾਲੇ ਕਰਦੇ ਆ।
ਹਾਂਜੀ ਹਾਂਜੀ ਹਾਂਜੀ, ਇਹ ਪਲਾਈ ਭਰਦੇ ਨੇ ਜੀ, ਪਲਾਈ ਦੀ ਥਾਂ ਤੇ ਨਾ ਜੀ ਆਹ ਲੱਗਣਗੇ ਜੀ ਇਹਦੇ ਵਿੱਚ।
ਹਾਂਜੀ।
ਇਹ ਆਹ ਦੇਖੋ, ਬੜੀ ਪੁਰਾਣੀ ਟੈਕਨੋਲੋਜੀ ਨਾਲ ਬਣਾਏ ਹੋਏ ਨੇ ਜੀ ਇਹ। ਆਹ ਦੇਖੋ, ਇਹ ਲੱਗਣਗੇ।
ਅੱਛਾ, ਇਹ ਇਹ ਮਤਲਬ
ਹਾਂਜੀ, ਇਹ ਆ ਗਏ ਜੀ, ਇੱਧਰ ਪੈ ਜਾਣਗੇ, ਤਿੰਨ ਪੈ ਜਾਣਗੇ।
ਅੱਛਾ, ਬਾਈਆਂ ਵਿਚਾਲੇ ਆ ਜਾਣਗੇ ਏਦਾਂ ਸੈੱਟ ਸੈਟਿੰਗ ਕਰਕੇ।
ਹਾਂਜੀ ਹਾਂਜੀ, ਵਿਚਾਲੇ ਪੈ ਜਾਣਗੇ ਜੀ। ਹਾਂਜੀ ਹਾਂਜੀ ਹਾਂਜੀ।
ਤੇ ਆਹ ਉੱਪਰਲੇ ਬੰਨੇ ਆ ਦੋਨੇ ਸਾਈਡਾਂ ਤੇ ਆਹ ਕਾਹਦੇ ਵਾਸਤੇ ਚੀਜ਼ਾਂ ਜੀ
ਇਹ ਇਹ ਜੀ ਆਹ ਜਿਹੜੇ ਨੇ ਇੱਥੇ ਮੱਛਰਦਾਨੀ ਵਾਲੀਆਂ ਆਹ ਪਈਆਂ ਨੇ ਜੀ, ਇਹ ਦੋ ਨੇ।
ਅੱਛਾ ਜੀ। ਹਾਂਜੀ।
ਇਹ ਆਹ ਦੇਖੋ ਜੀ, ਇਹ ਐਦਾਂ ਲੱਗ ਜਾਣਗੀਆਂ ਇਹ।
ਅੱਛਾ ਜੀ।
ਇਹ ਆਹ ਲਓ ਜੀ, ਆਹ ਲੱਗ ਗਿਆ ਜੀ।
ਇੱਕ ਇੱਕ ਇੱਧਰ ਲੱਗ ਗਈ।
ਹਾਂਜੀ ਹਾਂਜੀ, ਇੱਕ ਉਹ ਪਰਲੇ ਪਾਸੇ ਉਹ ਪਈ, ਦੂਜੀ ਵੀ ਹੈਗੀ ਆਪਣੇ ਕੋਲੇ।
ਅੱਛਾ, ਇੱਕ ਆਹ ਜਿਹੜਾ ਲੋਕ ਆ ਦੇਖ ਦੇਖ ਸਕਦੇ ਹੋ ਤੁਸੀਂ, ਆਹ ਜਿਹੜਾ ਲੋਕ ਜਦ ਤੁਹਾਨੂੰ ਦਿਸਦਾ ਹੋਣਾ ਜਿਹੜਾ ਇਹ ਲੋਕ, ਆਹ ਜਿਹੜਾ ਲੋਕ ਇਹਦੇ ਉੱਤੇ ਫਿੱਟ ਹੋ ਜਾਂਦਾ, ਜਿਵੇਂ ਆਪਾਂ ਇਹਨੂੰ ਫਿੱਟ ਕਰਨਾ ਹੋਵੇ, ਇਹ
ਹਾਂਜੀ ਹਾਂਜੀ ਹਾਂਜੀ, ਇਹ ਇੱਥੇ ਆਹ ਪੈ ਜਾਊਗਾ ਜੀ ਪੂਰਾ, ਨਾ ਮਗਰ ਹਟੇ ਜੀ ਨਾ ਮੂਹਰੇ।
ਇਹ ਇੱਥੇ ਪੂਰਾ ਫਿੱਟ ਹੋ ਜਾਂਦਾ, ਇਹ ਨਾ ਗਾਂਹ ਜਾਵੇ ਨਾ ਪਿਛਾਂਹ ਜਾਵੇ, ਪੂਰਾ ਪੂਰੀ ਸੈਟਿੰਗ ਆ ਜਾਂਦੀ।
ਹਾਂਜੀ, ਕੱਸ ਗਿਆ ਜੀ, ਆਹ ਕੱਸਿਆ। ਹਾਂ ਬਸ, ਇਹਦੇ ਉੱਤੋਂ ਦੀ ਜਿਵੇਂ ਮੱਛਰਦਾਨੀ ਲਾ ਲਓ, ਇਹ ਚੀਜ਼ਾਂ ਪੈ ਜਾਂਦੀਆਂ।
ਇੱਕ ਇੱਧਰ ਲੱਗ ਜਾਂਦਾ, ਇੱਕ ਇੱਧਰ ਲੱਗ ਜਾਂਦਾ, ਹੈਨਾ, ਦੋ ਲੱਗ ਜਾਂਦੇ ਆ।
ਹਾਂਜੀ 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 ਹਾਂਜੀ, ਦੋ ਲੱਗ ਜਾਣਗੇ ਜੀ। ਇਹ ਸਾਰਾ ਕੰਪਲੀਟ ਹੈ ਜੀ।
ਹੂੰ।
ਤੇ ਇਹ ਜਿਹੜਾ ਸ- ਅਹ ਪੂਰਾ ਜਿਹੜਾ ਬੈੱਡ ਸੀਗਾ, ਤੇ ਹੁਣ ਤੁਹਾਨੂੰ ਦਿਖਾਉਂਦੇ ਆ ਇੱਕ ਬਾਈ ਹੁਣਾਂ ਕੋਲੇ ਆਹ ਇੱਧਰ ਦਿਖਾਈ ਮੇਰਾ, ਇਹ ਆਹ ਕੀ ਚੀਜ਼ ਪਈ ਹੋਈ ਹੈ ਇੱਧਰ?
ਇਹ ਜੀ ਇਹ ਜੀ ਪਿੱਡਾ ਕਹਿੰਦੇ ਨੇ ਇਹਨੂੰ, ਪੀੜੀ ਲਾ ਲਓ ਪੰਜਾਬੀ ਚ ਜਾਂ ਪੀੜ ਪੀੜਾ। ਆਹ ਦੇਖੋ ਜੀ, ਇਹ ਇਹ ਵੀ ਰਾਜੇ ਮਹਾਰਾਜਿਆਂ ਦੇ ਟਾਈਮ ਦੇ ਨੇ ਜੀ ਇਹ ਬਣੇ ਹੋਏ।
ਅੱਛਾ ਜੀ, ਹੋ ਕੇ ਦਿਖਾ ਦਿਓ ਬਾਈ ਹੁਣ। ਅੱਛਾ ਜੀ,
ਇਹ ਆਹ ਦੇਖੋ ਜੀ, ਸਾਰਾ ਪਿੱਤਲ ਦਾ ਬਣਿਆ ਹੋਇਆ ਜੀ ਇਹ ਟੋਟਲ।
ਅੱਛਾ, ਟੋਟਲ ਪਿੱਤਲ ਦਾ ਬਣਿਆ।
ਹਾਂਜੀ, ਟੋਟਲ ਪਿੱਤਲ ਦਾ ਜੀ ਇਹ ਸਾਰਾ। ਆ ਪਿੱਤਲ ਲੱਗਿਆ ਹੋਇਆ ਸਾਰਾ ਜੀ ਇਹਦੇ ਉੱਤੇ ਸਮਾਨ ਭਰਿਆ ਹੈ।
ਕਢਾਈ ਕਢੂਈ ਕੀਤੀ ਆ।
ਤੁਸੀਂ ਦੇਖੋ,
ਇਹਦਾ ਬਾਈ ਇਹਦਾ ਬਹੁਤ ਵਧੀਆ ਤਰੀਕੇ ਨਾਲ ਬਣਾਇਆ ਹੋਇਆ, ਦੇਖੋ ਤੁਸੀਂ।
ਟੂਲ ਬੈਠੋ।
ਤੇ ਦੇਖੋ ਬੜਾ ਕੰਮ ਤੇ ਬੜਾ ਉਹ ਅਹ ਮਤਲਬ ਫੀਲਿੰਗ ਜੀ ਹੁੰਦੀ ਹੈ, ਤੇ ਕਿਉਂਕਿ ਪੁਰਾਣੇ ਟਾਈਮ ਵਿੱਚ ਇਹ ਅਹ, ਜਿਹੜੇ ਆ ਰਾਇਲ ਫੈਮਲੀਆਂ ਕੋਲੇ ਹੁੰਦਾ ਸੀਗਾ ਜਾਂ ਰਾਜੇ ਮਹਾਰਾਜਿਆਂ ਕੋਲੇ ਹੁੰਦਾ ਸੀ, ਤੇ ਇਹਨਾਂ ਨੇ ਬਹੁਤ ਵਧੀਆ ਸਾਂਭ ਕੇ ਰੱਖਿਆ ਹੋਇਆ।
ਹਾਂਜੀ, ਇਹ ਜੀ ਇਹ ਪੂਰਾ ਸੈੱਟ ਹੈ ਜੀ। ਉਧਰ ਮਾਰ ਲਓ, ਦੇਖੋ ਉਧਰਲੇ ਪਾਸੇ ਨਿਗਾਹ ਮਾਰ ਲਓ। ਇਹ ਹਾਂਜੀ, ਪੂਰਾ ਸੈੱਟ ਹੈ ਜੀ।
ਅੱਛਾ, ਇਹ ਇਹ
ਇਹ ਆ ਜਿਹੜੇ ਸਿੰਗਲ ਸਿੰਗਲ ਆਏ ਨੇ ਜੀ, ਦੋ ਜਣੇ ਇਕੱਠੇ ਬਹਿ ਸਕਦੇ ਨੇ।
ਅੱਛਾ ਜੀ, ਦੋ ਜਣੇ ਇਕੱਠੇ ਬਹਿ ਸਕਦੇ ਆ।
ਹਾਂਜੀ, ਇਹ ਵੀ ਇਸੇ ਜਮਾ ਬਿਲਕੁਲ ਓਰੀਜਨਲ ਹੈ ਸਾਰਾ ਕੰਪਲੀਟ। ਆ ਦੇਖੋ,
ਠੀਕ ਆ, ਏਦਾਂ ਹੀ ਖੁੱਲਦਾ, ਇਹਦੇ ਏਦਾਂ ਹੀ ਉਹ ਕਰਦਾ ਹੈ।
ਹਾਂਜੀ, ਹੋਲਡ ਕਰ ਲਓ।
ਕਰ ਲਓ, ਖੋਲ ਲਓ, ਹਨਾ।
ਹਾਂਜੀ, ਖੋਲ ਲਓ।
ਘੈਂਟ ਆ ਬਾਈ, ਬਹੁਤ ਘੈਂਟ ਗੱਲ ਬਾਤ ਆ ਬਾਈ ਹੁਣਾਂ ਦੀ, ਪੂਰਾ ਸਿਰਾ ਲੱਗੀ ਪਈ ਹੈ।
ਆ ਦੇਖੋ ਜੀ, ਇਹਦੇ ਉੱਤੇ ਨਾ ਮੋਰਨੀਆਂ ਵਗੈਰਾ ਇਧਰੋਂ, ਇਹਦੇ ਉੱਤੇ ਹੋਰ ਸਮਾਨ ਲੱਗਿਆ ਉੱਪਰ। ਇਹ ਆ ਦੇਖੋ ਜੀ, ਆ ਦੇਖੋ।
ਇੱਧਰ ਦਿਖਾ ਦਿੰਦੀ ਬਾਹਰ ਦੇ ਗਿਆ ਆਹ ਸਾਰੀਆਂ ਮੋਰਨੀਆਂ ਜਿਹੜੀਆਂ ਕਢਾਈ ਦੀਆਂ ਪੁਰਾਣੇ ਟਾਈਮ ਦੀਆਂ ਨੇ।
ਹਾਂਜੀ, ਪੁਰਾਣੇ ਟਾਈਮ ਦੀ ਹੈ ਜੀ, ਪੁਰਾਣੇ ਟਾਈਮ ਦੀਆਂ ਜੀ।
ਆ ਆ ਵੀ ਸਾਰਾ ਲੱਗਾ ਹੋਇਆ ਹਨਾ।
ਇਹ ਪਟਿਆਲੇ ਤੋਂ ਆਇਆ ਹੋਇਆ ਜੀ, ਦੋ ਸੌ ਤਿੰਨ ਸੌ ਸਾਲ ਪੁਰਾਣਾ ਜੀ ਇਹ।
ਇਹ ਵੀ ਦੋ ਤਿੰਨ ਸੌ ਸਾਲ ਪੁਰਾਣਾ ਜੀ।
ਹਾਂਜੀ, ਇਹਦਾ ਸਮਾਨ ਹੋਰ ਲੱਗਦਾ ਜੀ ਉੱਪਰ। ਹਾਂਜੀ, ਆ ਦੇਖੋ ਥੱਲੇ ਸਾਈਡਾਂ ਤੇ ਨਾ ਕਾਰ ਵੀ ਨੇ ਇਹਦੇ ਉੱਤੇ ਸਾਰੇ ਦੇ।
ਇਹਦੇ ਸਾਰੇ ਕਾਰਬਨ ਲੱਗਾ ਹੋਇਆ।
ਹਾਂਜੀ, ਸਾਗਵਾਨ ਦਾ ਬਣਿਆ ਹੋਇਆ ਜੀ ਇਹ ਸਾਰਾ।
ਠੀਕ ਹੈ ਬਾਈ।
ਆ ਦੇਖੋ, ਆ ਪੁਰਾਣਾ ਸੰਦੂਕ ਹੈ ਜੀ, ਗੱਲਾ ਕਹਿੰਦੇ ਜਿਹਨੂੰ ਪੁਰਾਣਾ।
ਆ ਆ ਆ ਸੰਦੂਕ ਆ ਬਾਈ ਉਹਨਾਂ ਕੋਲੇ ਪੁਰਾਣਾ, ਦੇਖੋ ਤੁਸੀਂ।
ਇਹ 'ਚ ਕੱਪੜੇ ਪਏ ਹੋਏ ਨੇ ਸਾਡੇ ਆਪਦੇ।
ਤੇ ਇਹਦੇ ਆ ਜਿਹੜੀ ਚੀਜ਼ ਹੈ ਇਸ ਤਰੀਕੇ ਨਾਲ ਤੁਸੀਂ ਖੋਲ ਕੇ, ਇਹਨਾਂ ਨੇ ਆਪਣੇ ਕੱਪੜੇ ਰੱਖੇ ਹੋਏ ਆ ਬਈ, ਤਾਂ ਕਰਕੇ ਆਪਾਂ ਚਲੋ ਖੋਲ ਕੇ ਤਾਂ ਕੀ ਦਿਖਾਉਣਾ ਹੈ, ਪਰ ਉਸੇ ਤਰੀਕੇ ਨਾਲ ਦੇਖੋ ਸਾਰਾ ਪਿੱਤਲ ਲੱਗਾ ਹੋਇਆ ਹੈ ਨਾ।
ਅਸੀਂ ਅਸੀਂ ਆਪ ਵਰਤ ਰੱਖੇ ਜੀ ਘਰੇ ਸਮਾਨ।
ਤੇ ਬਹੁਤ
ਤੁਹਾਨੂੰ ਹੋਰ ਦਿਖਾਉਣਾ ਪੇਟੀਆਂ ਮੈਂ ਬੜੀ ਤਕੜੀ ਘਰੇ ਵੀ ਰੱਖ ਰੱਖੇ ਸਮਾਨ ਆਪਦੇ।
ਇਹਨਾਂ ਬਾਈ ਉਹਨਾਂ ਨੇ ਉਹ ਉਹ ਤਾਂ ਡਰਾਇੰਗ ਰੂਮ ਜਿਹੜਾ ਬਾਹਰ ਬੈਠਕ ਸੀਗੀ ਉਹਦੇ ਅੰਦਰ ਬਾਈ ਨੇ ਰੱਖਿਆ। ਹੁਣ ਇਹਨਾਂ ਨੇ ਘਰੇ ਆਪ ਹੀ ਵੀ ਇਹ ਸਮਾਨ ਜਿਹੜਾ ਪੁਰਾਣਾ ਵਰਤ ਰਹੇ ਆ। ਹੁਣ ਆਪਾਂ ਨੂੰ ਦਿਖਾਉਣਗੇ ਅੰਦਰ, ਕੋਈ ਤੁਹਾਨੂੰ ਕੋਈ ਚੀਜ਼ ਦਿਖਾਉਂਦੇ ਆ।
ਆ ਦੇਖੋ, ਆ ਦੇਖੋ ਜੀ।
ਲਾਈਟ ਨਹੀਂ ਜਗਦੀ ਬਈ?
ਹਾਂਜੀ ਹਾਂਜੀ, ਲਾਈਟ ਜਗਦੀ ਹੈ ਜੀ, ਇਧਰੋਂ ਲਾ ਦਿੰਦੇ।
ਲਾਈਟ ਜਗਾ ਦੇ ਬਈ।
ਆ ਲਓ ਜੀ, ਇਹ ਆ ਦੇਖੋ, ਇਹ ਸਾਰੀ ਪੇਂਟਿੰਗ ਹੈ ਜੀ।
ਠੀਕ ਹੈ ਬਈ।
ਆ ਸਾਰੀ ਪੇਂਟਿੰਗ ਹੈ। ਆ ਆਮ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਪੇਂਟਿੰਗ ਹੁੰਦੀ ਕੀ ਹੈ ਜੀ। ਇਹ ਪੇਂਟਿੰਗ ਹੈ ਰਾਜੇ ਮਹਾਰਾਜੇ ਟਾਈਮ ਦੀ।
ਹਾਂ, ਠੀਕ ਹੈ ਬਈ। ਇਹ ਕੁੰ ਸਾਰੇ ਸਾਰੇ ਕੁੰਡੇ ਨਾਲ ਦੇ ਆ।
ਇਹ ਜੈ ਇਹ ਜੈ ਹਾਂਜੀ, ਨਾਲ ਦੇ ਜੀ। ਇਹ ਜੈਪੁਰ ਤੋਂ ਆਈ ਹੋਈ ਹੈ ਜੀ,
ਇਹ ਮੇਰੇ ਖਿਆਲ ਚ ਤਾਂ ਬਈ ਯਾਰ ਇਹ ਪੇਂਟਿੰਗ ਵੀ ਪਹਿਲਾਂ ਜਿਹੜੀ ਅਹ, ਉਹ ਉਹਦੇ ਸਬਜ਼ੀਆਂ ਦੇ ਕਲਰ ਨਾਲ ਕਰਦੇ ਹੁੰਦੇ, ਉਹ ਪੇਂਟਿੰਗ ਲੱਗਦੀ ਹੈ ਮੈਨੂੰ।
ਪੁਰਾਣੀ ਹੈ ਜੀ, ਪੁਰਾਣੀ। ਅੱਜ ਤੋਂ ਮੈਨੂੰ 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 ਮੇਰੇ ਕੋਲੇ ਆਪਦੇ ਕੋਲੇ ਹੋ ਗਈ ਇਹਨੂੰ ਤੀਹ ਸਾਲ ਤਾਈ ਨੂੰ। ਇਹ ਪੁਰਾਣੀ ਜੈਪੁਰ ਤੋਂ ਸਪੈਸ਼ਲ ਮੈਂ ਇਸ ਚੀਜ਼ ਦਾ ਨਾਲ ਸ਼ੌਂਕ ਰੱਖਦਾ ਜੀ, ਮੈਂ ਆਪਦੇ ਘਰ ਵਾਸਤੇ ਲੈ ਕੇ ਆਇਆ ਇਹਨੂੰ।
ਅੱਛਾ ਜੀ। ਦੇਖੋ ਜੀ, ਇਹ ਇੱਕ ਜਿਹੜਾ ਚਲੋ ਆਪ ਦਾ ਜਿਹੜਾ ਆਪਣੇ ਲੋ- ਆਪਣੇ ਵਾਸਤੇ ਜਿਹੜਾ ਆਪਣੀਆਂ ਡਿਮਾਂਡਾਂ ਤਾਂ ਪੂਰੀਆਂ ਕਰਦੇ ਹੀ ਕਰਦੇ ਆ, ਇਹਨਾਂ ਨੇ ਘਰ ਵਾਸਤੇ ਵੀ ਦੇਖੋ ਕਿੰਨੀ ਸੋਹਣੀ ਪੇਟੀ ਐ ਸਜਾ ਕੇ ਰੱਖੀ ਹੋਈ ਹੈ ਇਹਨਾਂ ਨੇ ਭਾਈ ਉਹਨਾਂ ਨੇ।
ਇੱਕ ਉਹ ਇੱਕ ਉਧਰ ਹੈ ਜੀ, ਇਹ ਵੀ ਲੱਕੜ ਦੀ ਹੈ, ਲੋਹੇ ਦੀ ਕੋਈ ਸੰਦੂਕ ਨਹੀਂ ਵਰਤਦੀ ਜੀ।
ਅੱਛਾ ਜੀ,
ਮੈਂ ਆਪ ਸ਼ੌਕ ਰੱਖਦਾ ਜੀ, ਸਾਰੀ ਲੱਕੜ ਦੀ ਆ ਦੇਖੋ, ਆ ਸਾਰਾ ਲੱਕੜ ਹੈ ਜੀ, ਆ ਪਿੱਤਲ ਲੱਗਿਆ ਹੋਇਆ ਜੀ।
ਆ ਵੀ ਦੇਖੋ ਜੀ, ਲੱਕੜ ਦੀ ਹੈ ਸਾਰੀ ਹਨਾ, ਆ ਸਾਰਾ ਕੁੰਡੇ ਕੰਡੇ।
ਇਹ ਦੇਖੋ, ਇਹਨੂੰ ਇਹਨੂੰ ਪੂਰੀ ਖੋਲਾਂਗੇ ਪੂਰੀ ਖੁੱਲ ਜੂਗੀ ਜੀ, ਅੱਧੀ ਖੋਲੋ ਅੱਧੀ ਖੁੱਲ ਜੂ ਢੱਕਣ।
ਅੱਛਾ ਜੀ, ਬਰਾਬਰ ਹੋ ਗਿਆ ਕਹਿੰਦੇ।
ਹਾਂਜੀ,
ਪੂਰੀ ਗੱਲਬਾਤ ਹੈ ਯਾਰ, ਪੂਰੀ ਘੈਂਟ ਆ ਬਾਈ ਗੱਲਬਾਤ ਹੈ। ਪਹਿਲੀ ਵਾਰ ਦੇਖੀ ਆ ਮੈਂ ਇਹ ਪੇਟੀ ਲੱਕੜ ਦੀ। ਮੈਂ ਤਾਂ ਆਪਣੀ ਜ਼ਿੰਦਗੀ ਦੇ ਵਿੱਚ, ਮੇਰੀ ਚਾਲੀ ਬਿਆਲੀ ਸਾਲ ਦੀ ਉਮਰ ਹੋ ਗਈ, ਪਹਿਲੀ ਵਾਰੀ ਇਹ ਪੇਟੀ ਦੇਖੀ ਹੈ ਮੈਂ ਆਪਣੀ ਉਮਰ ਤੇ। ਮੈਨੂੰ ਮੈਂ ਧੰਨਵਾਦ ਹੈ ਜਿਹੜਾ ਇੱਥੇ ਆਣ ਕੇ ਇਹਦੇ ਪੇਟੀ ਦੇਖ ਲਈ।
ਆਹ ਦੇਖੋ, ਇਹ ਸਾ ਇਹ ਸੋਫੇ ਲਿਆਂਦੇ ਹੋਏ ਨੇ ਜੀ ਮੈਂ ਘਰ ਵਾਸਤੇ, ਹਲੇ ਇਹਨਾਂ ਨੂੰ ਮਾੜਾ ਜਿਹਾ ਤਿਆਰ ਕਰਨ ਵਾਲਾ ਹੈ। ਇਹ ਵੀ ਸਾਰੇ ਪੁਰਾਣੇ ਸੋਫੇ ਨੇ ਜੀ।
ਇਹ ਸਾਰੇ ਇਹ ਪੁਰਾਣੇ ਸੋਫੇ ਆ, ਪੁਰਾਣੇ ਟਾਈਮ ਦੀ ਸੋਫੇ ਆ।
ਆਹ ਦੇਖੋ, ਹਾਂਜੀ, ਪੁਰਾਣੇ ਟਾਈਮ ਦੇ ਜੀ। ਆਹ ਦੇਖੋ, ਇਹਦੇ ਵਿੱਚ ਕਾਰਵਿੰਗ ਦੇਖੋ ਗੌਰ ਨਾਲ, ਸਾਰੀ ਕਾਰਵਿੰਗ ਹੋਈ ਹੈ ਜੀ।
ਠੀਕ ਹੈ ਜੀ। ਹੂੰ,
ਪਾਵੇ ਦੇਖ ਲਓ, ਇਹ ਸਾਰੇ ਪੁਰਾਣੇ ਲਿਆਂਦੇ ਹੋਏ ਨੇ ਘਰ ਵਾਸਤੇ ਸਪੈਸ਼ਲ ਸ਼ੌਂਕ ਪੂਰਾ ਕਰਨ ਵਾਸਤੇ ਜੀ।
ਠੀਕ ਆ ਬਾਈ, ਘੈਂਟ।
ਇਹ ਉੱਠ ਵਾਲੀ ਕਾਠੀ ਹੈ ਜੀ, ਕਿਉਂਕਿ ਮੈਂ ਆਪ ਵੀ ਸ਼ੌਂਕ ਰੱਖਦਾ ਜੀ। ਆਹ ਦੇਖੋ, ਇਹ ਸਾਹ ਉੱਠ ਵਾਲੀ ਕਾਠੀ ਹੈ ਜੀ, ਇਹਨੂੰ ਇੱਥੇ ਰੱਖੋ।
ਲੈ ਬਾਈ, ਆਹ ਇੱਕ ਨਵੀਂ ਚੀਜ਼ ਤੁਸੀਂ ਪੁਰਾਣੇ ਟਾਈਮ ਦੇ ਵਿੱਚ ਜਿਹੜੀ ਉੱਠ ਵਾਲੀ, ਜੇ ਕਿਸੇ ਨੇ ਬਾਈ ਨੇ ਨਹੀਂ ਦੇਖੀ, ਪੁਰਾਣੇ ਟਾਈਮ ਦੀ ਉੱਠ ਵਾਲੀ ਕਾਠੀ ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਤੁਸੀਂ, ਆਹ ਚੀਜ਼ ਜਿਹੜੀ ਹੈ ਇਹ ਇੱਥੋਂ ਪਤਾ ਲੱਗਦਾ ਵੀ ਪਿੱਤਲ ਪੁਰਾਣੇ ਟਾਈਮ ਦੇ ਵਿੱਚ ਡਿਜ਼ਾਈਨ ਕੀਤਾ ਹੋਇਆ।
ਇਹ ਪਿੱਤਲ ਹੈ ਜੀ ਸਾਰਾ। ਇਹ ਉੱਠਾਂ ਤੇ ਜੀ ਇਹ ਐਸ ਲੋਟ ਪਾਉਂਦੇ ਹੁੰਦੇ। ਆਹ ਲਓ ਜੀ, ਐਂ ਪੈ ਗਈ।
ਹਾਂਜੀ,
ਇਹ ਹੁਣ ਜੀ ਇਹਦਾ ਬਣਾ, ਇਹਦਾ ਥੋੜਾ ਜਿਹਾ ਮੈਂ ਨਾ ਇਹਨੂੰ ਮੋਡੀਫਾਈ ਕੀਤੀ ਜੀ। ਇਹਦੇ ਵਿੱਚ ਨਾ ਗਮਲੇ ਪਾਉਣੇ ਨੇ, ਇੱਕ ਇੱਥੇ ਗਮਲਾ ਪਊਗਾ ਜੀ, ਇੱਕ ਉਰੇ ਪੈ ਜੂ, ਇੱਕ ਉਰੇ।
ਅੱਛਾ
ਇਹ ਅੱਡ ਡਿਜ਼ਾਈਨ ਦੇਤਾ ਇਹਨੂੰ।
ਅੱਛਾ ਅੱਛਾ, ਇਹਨੂੰ
ਇਦਾਂ ਇਹ ਕੋਲੇ ਨਾਲ ਲਾਓ ਤੇ ਐਸ ਲੋਟ ਵੱਡੀਆਂ ਹਵੇਲੀਆਂ 'ਚ ਕੋਠੀਆਂ 'ਚ ਲਾਉਂਦੇ ਲੋਕੀ। ਆਹ ਲਓ ਜੀ, ਇੱਥੇ ਗਮਲੇ ਦਾ ਅਲੱਗ ਡਿਜ਼ਾਈਨ ਬਣ ਗਿਆ ਇਹਦਾ ਜੀ, ਰੱਖ ਸਕਦੇ ਹੋ ਜੀ।
ਹਾਂਜੀ, ਵੀ ਇਹਦੇ ਚ ਗਮਲੇ ਤੁਸੀਂ ਰੱਖ ਦਿਓਗੇ।
ਹਾਂ ਜੀ, ਡਿਜ਼ਾਈਨ ਬਣ ਗਿਆ ਅਲੱਗ।
ਇਹ ਵੀ ਤੁਸੀਂ ਜੇ ਕਿਸੇ ਵੀਰ ਨੇ ਕਦੇ ਚਾਹੀਦੀ ਹੋਈ ਜੇ ਤੁਸੀਂ ਲਿਜਾ ਸਕਦੇ ਹੋ ਬਾਈ ਕੋਲੋਂ, ਦੇ ਸਕਦੇ ਹੋ, ਕੋਈ ਗੱਲ ਨਹੀਂ, ਸਾਂਭ ਕੇ ਰੱਖੀ ਹੋਈ ਆ ਬਾਈ ਨੇ ਆਪਦੇ ਵਾਸਤੇ, ਪਰ ਦੇ ਦੇਣਗੇ ਇਹ।
ਹਾਂਜੀ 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 ਹਾਂ, ਲੈ ਜਾ ਸਕਦੇ ਹੋ। ਆ ਜਾਓ, ਤੁਹਾਨੂੰ ਪਿੱਤਲ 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 ਦੇ ਭਾਂਡੇ ਦਿਖਾਉਣਾ ਤੁਹਾਨੂੰ ਜੀ। ਨਾਲ ਤਾਂ ਹੋਰ ਵੀ ਪਏ ਨੇ ਉਧਰ ਪਰਲੇ ਗੋਦਾਮ 'ਚ, ਤੁਹਾਨੂੰ ਦਿਖਾਉਣੇ ਆ।
ਲੈ ਬਾਈ, ਬਾਈ ਹੁਣ ਨਾ ਇੱਥੇ ਹੁਣ ਪੁਰਾਣੇ ਤੋਂ ਪੁਰਾਣੀ ਚੀਜ਼ ਹੋਰ ਦਿਖਾ ਦਿੰਦੇ ਆ ਤੁਹਾਨੂੰ।
ਆਹ ਦੇਖੋ,
ਆ ਬਾਈ ਇਹਨੂੰ ਬਾਹਰ ਕੱਢੋ ਐ ਨੂੰ। ਇਹ ਕੀ ਚੀਜ਼, ਇਹ ਕੀ ਚੀਜ਼ ਹੈ ਬਾਈ?
ਦੇਖੋ ਜੀ, ਇਹ ਪੁਰਾਣੇ ਨਹੀਂ, ਪਿੱਤਲ ਦੇ ਭਾਂਡੇ ਕਹਿੰਦੇ ਨੇ ਇਹਨਾਂ ਨੂੰ। ਡੱਬੇ ਨੇ ਸਮਝ ਲਓ, ਕੋਈ ਵੀ ਸਮਾਨ ਰੱਖ ਲਓ, ਰੋਟੀਆਂ ਰੱਖ ਲਓ।
ਹਾਂਜੀ, ਅੱਛਾ,
ਇਹ ਪੁਰਾਣੇ ਬਜ਼ੁਰਗ ਵਰਤਦੇ ਸੀ ਅਲੱਗ ਤਰੀਕੇ ਨਾਲ, ਕੋਈ ਕੁਛ ਪਾ ਲੈਂਦਾ, ਕੋਈ ਕੁਛ ਪਾ ਲੈਂਦਾ।
ਇਹ ਵੀ ਬਹੁਤ ਪੁਰਾਣਾ ਹੈ ਜੀ, ਬਹੁਤ ਜ਼ਿਆਦਾ ਪੁਰਾਣਾ ਹੈ।
ਹਾਂਜੀ, ਪਿੱਤਲ ਦੇ ਸਾਰੇ। ਆਹ ਦੇਖੋ ਜੀ ਟਰੇਆਂ।
ਦੇਖੋ ਤੁਸੀਂ, ਇਹ ਟਰੇ ਵੀ ਇਹ ਜਿਹੜੀ ਹੈ ਲੱਕੜ ਦੀ, ਇਹ ਵੀ ਪੁਰਾਣੀ ਹੈ।
ਹਾਂਜੀ,
ਪਰ ਆਹ ਜਿਹੜੀ ਚੀਜ਼ ਆ ਤੁਹਾਨੂੰ ਸ਼ਾਇਦ ਕਿਸੇ ਆਪਣੇ ਨਾ ਦੇਖੀ ਹੋਵੇ, ਤਾਂ ਬਾਈ ਉਹਨਾਂ ਨੇ ਇਹ ਵੀ ਸਾਂਭ ਕੇ ਰੱਖੀ ਹੋਈ ਹੈ। ਦੇਖੋ ਤੁਸੀਂ
ਆਹ ਦੇਖੋ ਜੀ ਗੜਬੀ ਦੇਖੋ, ਇਹ ਮੈਨੂੰ ਐ ਲੱਗਦਾ ਦੋ ਕਿਲੋ ਤਾਂ ਗੜਬੀ ਹੋਊਗੀ ਜੀ।
ਇਹਦੀ ਕਢਾਈ ਦੇਖੋ ਯਾਰ, ਹਨਾ, ਬੜਾ ਭਾਰਾ ਯਾਰ ਇਹਦਾ, ਹਨਾ, ਵਾਕਈ ਹੂੰ ਬਹੁਤ ਭਾਰੀ ਬਾਈ ਇਹ ਘੱਟੋ ਘੱਟ।
ਆਹ ਕੰਮ ਦੇਖੋ ਜੀ ਉੱਤੇ, ਕੰਮ ਦੇਖੋ ਇਹਦੇ ਉੱਤੇ।
ਆ ਤੁਸੀਂ ਦੇਖੋ, ਤੁਸੀਂ ਐ ਦੇਖੋਗੇ ਬਰੀਕੀ ਨਾਲ ਤੇ ਪੂਰੀ ਐਨ ਦੋ ਲੇਡੀਜ਼ ਨੇ ਹਨਾ, ਤੇ ਬੈਠੇ ਹੋਏ ਨੇ, ਉਹਨਾਂ ਦੀ ਕਾਰੀਗਰੀ ਕੀਤੀ ਹੋਈ ਹੈ, ਕੁਛ ਇਸ ਤਰੀਕੇ ਨਾਲ ਦਰਸਾਇਆ ਗਿਆ ਇਹਦੇ ਤੇ, ਤੇ ਪੂਰੀ ਐਨ ਪੂਰੀ ਮੀਨਾਕਾਰੀ ਕੀਤੀ ਹੋਈ ਹੈ ਜੀ ਇਹਦੇ ਅੰਦਰ।
ਹਾਂਜੀ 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 ਹਾਂਜੀ। ਇਹ ਆਹ ਦੇਖੋ ਜੀ, ਅੱਜ ਕੱਲ ਤਾਂ ਜਵਾਕਾਂ ਨੂੰ ਅੱਜ ਕੱਲ ਦੇ ਪਤਾ ਨਹੀਂ ਪਿੱਤਲ ਦੇ ਬੱਟੇ ਨਹੀਂ ਜੀ ਪੁਰਾਣੇ ਹੁੰਦੇ।
ਅੱਛਾ, ਆਹ ਵੱਟੇ ਆ ਪਿੱਤਲ ਦੇ।
ਆਹ ਦੇਖੋ ਜੀ,
ਆਹ ਦੇਖੋ ਜੀ, ਸਾਰੇ ਪੁਰਾਣੇ ਜਿਹੜੇ ਪਿੱਤਲ ਦੇ ਵੱਟੇ ਨੇ ਜੀ।
ਇਹ ਆਹ ਦੇਖੋ ਜੀ, ਪੁਰਾਣੇ ਪੈਸੇ ਦਿਖਾਉਣਾ ਤੁਹਾਨੂੰ ਇਹਦੇ ਵਿੱਚੋਂ ਕੱਢ ਕੇ। ਇਹ ਇਹ ਪੁਰਾਣੇ ਪੈਸੇ ਨੇ ਜੀ। ਆਹ ਦੇਖੋ, ਇਹ ਇਹ ਸਾਰੇ ਪੈਸੇ ਨੇ ਜੀ, ਇਹ ਪਹਿਲਾਂ ਪੁਰਾਣੇ ਟਾਈਮ 'ਚ ਚੱਲਦੇ ਹੁੰਦੇ, ਇਹ ਪੈਸੇ ਨੇ ਸਾਰੇ।
ਅੱਛਾ ਜੀ,
ਇਹ ਤਾਂਬੇ ਦੇ ਨਹੀਂ, ਹਾਂਜੀ, ਸਾਰੇ ਪੈਸੇ ਨਹੀਂ ਪੁਰਾਣੇ ਟਾਈਮ ਦੇ।
ਇਹ ਪੈਸੇ ਨੇ ਬਈ? ਇਹ ਸਾਰੇ ਪ- ਤਾਂਬੇ ਦੇ? ਇਹ ਇਹ ਫਿਰ ਰਾਜੇ ਰਾਜਾ ਰਾਜਾ
ਹਾਂ, ਉਦੋਂ ਚੱਲਦੇ ਹੁੰਦੇ ਜੀ। ਹੁਣ ਇਹਨਾਂ ਨੂੰ ਪੁਰਾਣੇ ਟਾਈਮ 'ਚ ਅੱਜ ਜਿੰਨਾ ਤੋਂ ਲੈ ਕੇ ਜੀ ਕਹਿੰਦੇ ਇਹ ਪੈਸੇ ਨੇ ਸਾਰੇ ਤਾਂਬੇ ਦੇ ਨੇ ਜੀ।
ਬਣਾਵਟ ਸੀਗੀ। ਆਹ ਦੇਖੋ ਤੁਸੀਂ, ਕਮਾਲ ਦੀ ਗੱਲ ਹੈ, ਕਿੱਡੀ ਕਿੱਡੀ ਘੈਂਟ ਗੱਲਬਾਤ ਆ ਬਾਈ ਨੇ।
ਤੁਸੀਂ ਇਹਨਾਂ ਨੂੰ ਚੱਕ ਕੇ ਦੇਖ ਲਓ, ਸਭ ਦੀ ਬਣਾਵਟ ਅੱਡ ਹੈ ਜੀ।
ਹਾਂ, ਸਾਰਿਆਂ ਦੀ ਅੱਡੋ ਅੱਡੀ ਬਣਾਵਟ ਹੈ। ਇਹ ਬਾਈ ਹੁਣਾਂ ਦੇ ਦੇਖੋ ਤੁਸੀਂ ਸਾਰੇ ਇਹ ਉਹ ਨੇ, ਉਹ ਪੂਰੇ ਪੈਸੇ ਦੇਖੋ ਕਮਾਲ ਕਰੀ ਜਾਂਦੇ ਆ, ਪੂਰਾ ਖਜ਼ਾਨਾ ਪੈਸਿਆਂ ਦਾ ਬਾਈ ਹੁਣੀ ਆਹ ਸਾਂਭੀ ਬੈਠੇ ਆ, ਪਰ ਹੁਣ ਕੰਮ ਨਹੀਂ ਆਉਂਦੇ ਹੁਣ।
ਨਾ ਕੰਮ ਨਹੀਂ, ਵਿਰਸਾ ਸਾਂਭ ਕੇ ਰੱਖਿਆ ਜੀ ਬਸ, ਵਿਰਸਾ ਸਾਂਭ।
ਬਸ ਇਹ ਹੈ ਵੀ ਇਹ ਵਿਰਸਾ ਸਾਂਭ ਕੇ ਰੱਖਿਆ ਹੋਇਆ ਬਾਈ ਹੁਣਾਂ ਨੇ।
ਇਹਦੀ ਸ਼ੇਪ ਅੱਡ ਨੇ ਜੀ, ਇਹ ਇਹਦੀ ਅੱਡ ਬਣੀ ਹੋਈ ਹੈ, ਇਹਦੀ ਅੱਡ।
ਹਾਂਜੀ, ਹਾਂ
ਇਹ ਪੁਰਾਣੇ ਟਾਈਮਾਂ 'ਚ ਜੀ, ਰਾਜੇ ਮਹਾਰਾਜਿਆਂ ਦੇ ਟਾਈਮ 'ਚ ਇਹਦੀ ਜਿਹਨੂੰ ਹੁਣ ਆਪਾਂ ਕਹਿੰਦੇ ਇੱਕ ਪੈਸਾ, ਇਹ ਪੈਸਾ ਜਿਹੜਾ ਇੱਕ ਪਿੱਤਲ ਦਾ ਬਣ ਕੇ ਆਇਆ ਨੇ ਤਾਂ ਬਹੁਤ ਬਾਅਦ 'ਚ ਹੈ ਜੀ, ਪਹਿਲਾਂ ਇਹ ਚੱਲਦੇ।
ਹਾਂ, ਇਹ
ਇਹਨੂੰ ਦੁੱਪੜ ਕਹਿੰਦੇ, ਦੁੱਪੜ, ਦੁੱਪੜ ਪੈਸੇ।
ਅੱਛਾ, ਦੁ ਇਹ ਦੁੱਪੜ ਪੈਸੇ ਕਹਿੰਦੇ ਸੀ।
ਹਾਂ, ਦੁੱਪੜ ਪੈਸੇ, ਇਹਨਾਂ ਨਾਲ ਸੌਦੇ ਪੱਤੇ ਮਿਲਦੇ ਜੀ। ਇਹ ਮਾੜੇ ਜਿਹੇ ਨੌਲੇਜ ਦੇਖੋ, ਮੈਨੂੰ ਵੀ ਨਹੀਂ ਇੰਨੀ ਵੀ ਇਹ ਕਿੰਨੇ 'ਚ ਚੱਲਦਾ, ਇਹ ਕਿੰਨੇ 'ਚ। ਸ਼ੇਪ ਸਾਰਿਆਂ ਦੀ ਅੱਡ ਹੈ, ਅੱਡੋ ਅੱਡੀ ਸਾਰਿਆਂ ਦੀ।
ਛੇ ਪੱਟੂ ਵੱਡੇ ਇਹਨਾਂ ਦੇ।
ਵਿੱਚ ਵਿੱਚ ਤਾਂ ਉਰਦੂ ਦੇ ਵਿੱਚ ਨਾ ਕਿਸੇ ਨੇ ਲਿਖਿਆ ਵੀ ਹੋਇਆ ਜੀ, ਵਿੱਚ ਵਿੱਚ ਮੈਂ ਦੇਖਿਆ ਸੀ।
ਇਹ ਮੁਗਲਾਂ ਵੇਲੇ ਦੇ, ਮੁਗਲਾਂ ਦੇ ਵੇਲੇ ਚੱਲਦੇ ਸੀਗੇ ਜੀ ਇਹ।
ਹਾਂਜੀ, ਮੁਗਲਾਂ ਵੇਲੇ ਦੇ। ਹਾਂਜੀ ਹਾਂਜੀ, ਆਹ ਦੇਖੋ, ਇਹਦੇ ਉੱਤੇ ਘੋੜਾ ਜਿਹਾ ਬਣਾਇਆ ਹੋਇਆ, ਦੇਖੋ ਗੌਰ ਨਾਲ।
ਹਾਂ, ਇਹ ਤੇ ਘੋੜਾ ਜਿਹਾ ਛਾਪ ਛ- ਛਪਿਆ ਹੋਇਆ ਮਾੜਾ ਜਿਹਾ ਦੇਖੋਗੇ ਤੁਸੀਂ। ਤੁਸੀਂ ਕਿਸੇ ਨੇ ਦੇਖੇ ਇਹ ਪੈਸੇ? ਮੈਂ ਤਾਂ ਬਈ ਪਹਿਲੀ ਵਾਰੀ ਦੇਖੇ ਜ਼ਿੰਦਗੀ ਦੇ ਵਿੱਚ ਵੀ ਇਹ ਮੁਗਲਾਂ ਵੇਲੇ ਦੇ ਜਿਹੜੇ ਪੈਸੇ ਚੱਲਦੇ ਸੀ, ਇਹ ਤਾਂਬੇ ਦੇ, ਆਹ ਤਾਂਬਾ ਹੈ ਇਹ ਸਾਰਾ, ਵੀ ਇਹ ਉਹ ਉਹ ਪੈਸੇ ਇਹ ਲਿਜਾ ਸਕਦੇ ਹੋ ਬਾਈ ਇਹਨਾਂ ਕੋਲ ਸ਼ੌਕ ਨਾਲ।
ਹਾਂਜੀ, ਸੇਲ ਸਾਰੀ ਚੀਜ਼ਾਂ ਕਰਦੇ ਆ ਜੀ, ਕਿਉਂਕਿ ਦੇਖੋ ਜੀ ਸ਼ੌਂਕ ਵੀ ਪੂਰਾ ਕਰਦੇ ਆ ਤੇ ਕੰਮ ਵੀ ਕਰਦੇ ਆ ਜੀ, ਵਪਾਰ ਵੀ ਕਰਦੇ ਆ।
ਤੇ ਆਹ ਬਾਈ ਹੁਣਾਂ ਕੋਲੋਂ ਤੁਸੀਂ ਜੇ ਕਿਸੇ ਨੂੰ ਸ਼ੌਕ ਨਾਲ ਪੈਸੇ ਕਿਸੇ ਨੇ ਸ਼ੌਕ ਨਾਲ ਰੱਖਣੇ ਆ ਜਾਂ ਬੱਟੀਆਂ ਰੱਖਣੀਆਂ, ਤੁਸੀਂ ਲਿਜਾ ਸਕਦੇ ਹੋ ਬਾਈ ਹੁਣਾਂ ਨਾਲ ਗੱਲਬਾਤ ਕਰਕੇ। ਅਸੀਂ ਬਾਈ ਹੁਣਾਂ ਦਾ ਨੰਬਰ ਪਾਵਾਂਗੇ, ਤੁਸੀਂ ਇਹਨਾਂ ਨਾਲ ਗੱਲਬਾਤ ਕਰਕੇ ਤੁਸੀਂ ਲਿ- ਆਪਦੇ ਅਹ, ਜਿਹੜਾ ਘਰ ਏ ਇਹਨੂੰ ਅਹ, ਸਜਾਵਟ ਵਾਸਤੇ ਰੱਖ ਸਕਦੇ ਹੋ, ਤੁਸੀਂ ਸ਼ੌਕ ਦਾ ਵਿਰਸਾ ਸਾਂਭ ਸਕਦੇ ਹੋ।
ਆਹ ਦੇਖੋ ਜੀ, ਪੁਰਾਣੇ ਟਾਈਮ ਦਾ ਜੱਗ ਹੈ ਜੀ,
ਅੱਛਾ ਜੀ,
ਪਿੱਤਲ ਦਾ ਜੀ।
ਆਹ ਪਿੱਤਲ ਦਾ ਜਾਗਾ ਬਾਈ ਹੁਣ ਪੁਰਾਣੇ ਟਾਈਮ ਦੇ ਵਿੱਚ, ਇਹ ਵੀ ਅਹ, ਜਿਹੜਾ ਹੈਗਾ ਆ, ਮ- ਬਹੁਤ ਪੁਰਾਣਾ ਹੈ। ਤੇ ਇੱਕ ਆਹ ਡੱਬਾ ਵੀ ਹੈਗਾ ਪੁਰਾਣੇ ਟਾਈਮ ਦੇ ਵਿੱਚ, ਇਹ ਵੀ ਉਹਦੇ ਨਾਲ ਦਾ ਹੀ ਹੈ, ਤੇ ਹੈ ਤਾਂ ਛੋਟਾ। ਆਹ ਦੇਖੋ ਤੁਸੀਂ, ਇਹ ਵੀ ਇਹ ਵੀ ਡੱਬਾ ਪੂਰਾ ਗੱਲਬਾਤ ਆ ਪੂਰਾ। ਅ, ਇਹ ਪਿੱਤਲ ਦਾ ਜੀ, ਇਹ ਵੀ ਪਿੱਤਲ ਦਾ ਦੇਖੋ।
ਹਾਂਜੀ, ਪਿੱਤਲ ਦਾ ਹੀ, ਪਿੱਤਲ ਤਕਰੀਬਨ ਸਾਰਾ ਪਿੱਤਲ ਇਸਤੇਮਾਲ ਹੁੰਦਾ ਸੀ ਉਸ ਟਾਈਮਾਂ 'ਚ ਜੀ।
ਹਾਂ ਜੀ,
ਲੋਹਾ ਤਾਂ ਬਹੁਤ ਬਾਅਦ 'ਚ ਆਇਆ ਜੀ, ਪਿੱਤਲ ਸਾਰਾ ਪਿੱਤਲ।
ਇਹਦੀ ਸਾਰੀ ਸੈਟਿੰਗ ਕਰਕੇ ਜੋ ਬੰਦਾ ਸ਼ੌਕ ਨਾਲ ਤੁਸੀਂ ਰੱਖ ਸਕਦੇ ਹੋ।
ਹਾਂਜੀ, ਸ਼ੌਕ। ਆਹ ਦੇਖੋ ਜੀ, ਪੁਰਾਣੀਆਂ ਹੱਤੀਆਂ ਨੇ, ਇਹ ਕੱਪੜੇ ਟੰਗਣ ਵਾਲੀਆਂ ਪਿੱਤਲ ਦੀਆਂ, ਇਸ ਲੋਟ ਲੱਗ ਜਾਂਦੀਆਂ ਜੀ।
ਅੱਛਾ, ਇਹਦੇ ਕੱਪੜੇ ਟੰਗਣ ਵਾਲੀ ਹੈ ਨਾ, ਇਹ ਵੀ ਪੂਰੀ ਮਜ਼ਬੂਤ ਹੁੰਦੀ ਹੈ ਨਾ, ਘੈਂਟ ਆ ਪੂਰੀ ਗੱਲਬਾਤ ਯਾਰ ਇਹਦੀ ਵੀ।
ਹਾਂਜੀ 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 ਹਾਂਜੀ, ਕੱਪੜੇ ਟੰਗਣ ਵਾਲੀ। ਇਹ ਆਹ ਦੇਖੋ, ਪੁਰਾਣੇ ਬੱਚੇ ਖੇਡਣ ਵਾਲੀ ਰੇਲ ਗੱਡੀ ਹੈ ਜੀ, ਇਹ ਪੁਰਾਣੀ ਬਣੀ ਹੋਈ।
ਅੱਛਾ ਜੀ,
ਸਮਾਨ ਤਾਂ ਬਹੁਤ ਹੈ ਜੀ, ਜੇ ਤੁਸੀਂ ਮੈਨੂੰ ਮਾੜਾ ਜਿਹਾ ਦੱਸ ਕੇ ਆਉਂਦੇ ਨਾ, ਫਿਰ ਮੈਂ ਕੱਢ ਕੇ ਰੱਖਦਾ ਸਮਾਨ ਜੀ। ਪੁਰਾਣਾ ਟਾਈਮ ਦਾ ਜੀ ਗੱਲਾ ਹੈ, ਛੋਟਾ ਜਿਹਾ।
ਇਹ ਦੇਖੋ ਛੋਟਾ ਜਿਹਾ ਗੱਲਾ ਪੁਰਾਣੇ ਟਾਈਮ ਦਾ ਦੇਖੋ, ਇਹ ਵੀ ਉਹਨਾਂ ਨੂੰ ਦੇ ਸਕਦੇ ਆ, ਲਿਜਾ ਸਕਦੇ ਆ ਤੁਸੀਂ।
ਹਾਂਜੀ, ਆਹ ਦੇਖੋ ਸ਼ੀਸ਼ਾ ਜੀ, ਕੰਮ ਦੇਖੋ।
ਆਹ ਪੁਰਾਣੇ ਟਾਈਮ ਆਹ ਪੁਰਾਣੇ ਟਾਈਮ ਦਾ ਸੀਸਾ ਜੀ। ਆਹ ਦੇਖੋ ਜੀ, ਇਹ ਵੀ ਪੁਰਾਣਾ ਹੈਗਾ, ਇਹ ਪੂਰੀ ਉਹ ਡੱਬੀ ਵਾਂਗੂ ਬਣਿਆ ਹੋਇਆ ਹੈ।
ਇਹ ਬੋਤਲ ਹੈ ਜੀ ਪੁਰਾਣੇ ਟਾਈਮ ਦੀ, ਇਹਨੂੰ ਖੋਲ ਕੇ ਲੈ ਜਾਓ ਤੁਸੀਂ, ਆਪਦੇ ਬੈਗ 'ਚ ਪਾ ਲਓ, ਕਿਵੇਂ ਪਾ ਲਓ, ਇਹਨੂੰ ਖੋਲ ਕੇ ਰੱਖੋ। ਜਦੋਂ ਇਹ 'ਚ ਸਮਾਨ ਪੈ ਗਿਆ, ਇਦੋਂ ਐਂ ਤੱਕ ਕਸੀ ਜਾਂਦੀ ਹੈ ਜੀ ਇੱਥੋਂ ਹੀ।
ਦਿਖਾਇਓ ਜੀ ਬਾਈ।
ਆ ਲਓ ਜੀ, ਕਸੀ ਗਈ ਆਪ ਤੇ ਫਿਰ ਗਲਾਸੀ ਵੀ ਹੈ ਜੀ, ਪਾਣੀ ਪੀਣਾ ਹੈ ਜਾਂ ਕੋਈ ਆਪਾਂ ਕੋਈ।
ਕੀ ਬਾਤ ਹੈ ਯਾਰ, ਦੇਖੋ ਤੁਸੀਂ ਇੱਕ ਦੇ ਅੰਦਰ ਹੀ ਸਾਰਾ ਕੰਮ, ਪੁਰਾਣੇ ਟਾਈਮ ਦੀ ਟੈਕਨੋਲੋਜੀ ਦੇਖੋ ਤੁਸੀਂ ਵੀ ਨਾਲ ਗਲਾਸੀ ਵੀ ਹੈ, ਨਾਲੇ ਢੱਕਣ ਹੈ।
ਹਾਂ,
ਇਹ ਢੱਕਣ ਦਾ ਢੱਕਣ ਕੰਮ ਕਰਦਾ ਹੈ, ਗਲਾਸੀ ਦੀ ਗਲਾਸੀ ਕੰਮ ਕਰਦੀ ਹੈ ਜੀ, ਤੇ ਨਾਲੇ ਇਹ ਬੋਤਲ ਦੇ ਬਾਅਦ ਮੁੜ ਕੇ ਗਲਾਸ, ਵੱਡਾ ਗਲਾਸ ਵੀ ਬਣ ਜਾਂਦਾ ਹੈ। ਤੇ ਕਿੱਡੀ ਗੱਲਬਾਤ ਘੈਂਟ ਹੈ, ਇਹ ਵੀ ਬਹੁਤ ਪੁਰਾਣਾ, ਮੈਨੂੰ ਤਾਂ ਐਂ ਲੱਗਦਾ ਵੀ ਇਹ
ਇਹਦੇ ਤੇ ਜੀ ਕ- ਕਾਰੀਗਰੀ ਦੇਖੋ ਤੁਸੀਂ ਇਹਦੇ ਵਿੱਚ, ਇੱਕ ਮਿੰਟ ਛੱਡਿਓ, ਆਹ ਦੇਖੋ ਕੰਮ ਦੇਖੋ ਇਹਦੇ ਉੱਤੇ, ਪੁਰਾਣੇ ਸ਼ੌਕ ਨਾਲ ਬਣਾਉਂਦੇ ਜੀ ਚੀਜ਼ਾਂ।
ਇਹ ਇਹ ਆਹ ਦੇਖੋ, ਇਹ ਨਾ ਕਿਸੇ ਰਾਜੇ ਦੀ ਹੈ ਨਾ, ਕਿਸੇ ਰਾਜੇ ਦੀ ਕੋਈ ਉਹ ਲੱਗੀ ਹੋਈ ਹੈ, ਰਾਜਾ ਰਾਣੀ ਹੈ, ਉਹਦੀ ਉਹ ਬਣਾ ਰੱਖੀ ਇਹਨਾਂ ਨੇ।
ਹਾਂਜੀ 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 ਹਾਂਜੀ।
ਘੈਂਟ ਬਣਾ ਗੱਲਬਾਤ ਬਾਈ ਉਹਨਾਂ ਨੇ ਪੂਰਾ ਸਾਂਭ ਕੇ ਰੱਖਿਆ ਹੈ।
ਇਹ ਪੁਰਾਣਾ ਗੱਡਿਆਂ ਦਾ ਟੱਲ ਹੈ ਜੀ।
ਅੱਛਾ, ਹਾਂ ਹੈ ਨਾ ਬਈ, ਆਪਾਂ ਫਿਲਮਾਂ 'ਚ ਸੁਣਦੇ ਹੁੰਦੇ ਸੀ ਵੀ ਇਹ ਜਿਹੜਾ ਗੱਡਿਆਂ ਦੇ ਉੱਤੇ ਲੱਗਾ ਹੁੰਦਾ ਸੀਗਾ, ਤੇ ਅੱਜ ਮੈਂ ਆਪਾਂ ਅੱਖੀਂ ਦੇਖ ਲਿਆ, ਇਹ ਹੈ ਪੁਰਾਣਾ ਟੱਲ ਜੀ।
ਹਾਂਜੀ,
ਇਹਦੀ ਆਵਾਜ਼ ਵੀ ਘੈਂਟ ਆ, ਦੇਖੋ ਤੁਸੀਂ, ਘੈਂਟ ਆ।
ਆਹ ਦੇਖੋ ਜੀ ਕੱਪ ਪੁਰਾਣਾ ਪਿੱਤਲ ਦਾ ਜੀ ਇਹ ਵੀ।
ਅੱਛਾ, ਇਹ ਵੀ ਪਿੱਤਲ ਦਾ ਜੀ।
ਹਾਂਜੀ, ਇਹ ਵੀ ਪਿੱਤਲ ਦਾ ਜੀ।
ਦੇਖੋ ਤੁਸੀਂ ਕਿੰਨਾ ਪੁਰਾਣਾ, ਘੱਟੋ ਘੱਟ ਤਿੰਨ ਚਾਰ ਸੌ ਸਾਲ ਪੁਰਾਣੇ ਹੋਣਗੇ ਸਾਰੇ ਹੀ ਪੂਰਾ।
ਹਾਂਜੀ ਹਾਂਜੀ। ਆਹ ਦੇਖੋ ਜੀ ਭਾਂਡੇ,
ਆਹ ਤੇ ਕਿੰਨਾ ਇਹਦਾ ਵਜ਼ਨ ਹੀ ਬਹੁਤ ਹੈ ਨਾ।
ਐਦੂ ਵੱਡਾ ਜੀ। ਆਹ ਦੇਖੋ ਇੱਕ ਹੋਰ
ਹੂੰ, ਬਹੁਤ ਘੱਟੋ ਘੱਟ ਤਿੰਨ ਚਾਰ ਤਿੰਨ ਚਾਰ ਚਾਰ ਪੰਜ ਕਿਲੋ ਦਾ ਹੋਣਾ।
ਪਿੱਤਲ ਦੇ ਪੁਰਾਣੇ ਰਾਜੇ ਮਹਾਰਾਜੇ ਦੇ ਟਾਈਮ ਦੇ ਜੀ। ਘਿਓ ਪਾ ਕੇ ਰੱਖ ਲਓ, ਕੋਈ ਵੀ ਸਮਾਨ ਪਾ ਕੇ ਰੱਖਦੇ ਹੁੰਦੇ ਰਾਜੇ ਮਹਾਰਾਜੇ। ਅੱਜ ਕੱਲ ਤਾਂ ਮੈਨੂੰ ਐ ਲੱਗਦਾ ਇੱਕ ਦੇ ਵਿੱਚ ਵਜਨ ਹੋਊ ਘੱਟੋ ਘੱਟ ਪੰਜ ਕਿਲੋ ਦੇ ਕਰੀਬ।
ਆਹ ਗਾਗਰ ਹੈ, ਇਹ ਕੀ ਹੁੰਦੀ, ਕੀ ਬੋਲਦੇ ਨੇ ਜੋ ਪੁਰਾਣੇ ਟਾਈਮ ਦੀ ਹੈ ਨਾ।
ਹਾਂਜੀ, ਇਹ ਵੀ ਗਾਗਰ ਹੈ ਜੀ। ਹਾਂਜੀ, ਪੁਰਾਣੇ ਟਾਈਮ ਦੀ।
ਆਹ ਪੁਰਾਣੇ ਟਾਈਮ ਦੀ ਉਹਨੂੰ ਜਿਹੜੀ ਆ ਪਿੱਤਲ ਦੀ ਹੋਣੀ ਹੈ।
ਆਹ ਦੇਖੋ ਜੀ, ਇੱਕ ਆਹ ਦੇਖੋ, ਜਿਵੇਂ ਇਹ ਹੈ ਜੀ, ਜਿਵੇਂ ਪਹਿਲਾਂ ਥੱਲੇ ਬਹਿ ਕੇ ਰੋਟੀ ਰੋਟੀ ਖਵਾਉਂਦੇ, ਰਿਸ਼ਤੇਦਾਰ ਕੋਈ ਆ ਜਾਂਦਾ, ਉਹਨੂੰ ਉੱਠਣ ਦੀ ਤੇ ਲੋੜ ਨਾ ਪਵੇ, ਲਓ ਜੀ ਧੋ ਹੱਥ, ਇਹਦੇ ਵਿੱਚ ਹੱਥ ਧੋ ਲੈਂਦੇ ਆਪਦੇ, ਪਾਣੀ ਇਹਦੇ ਵਿੱਚ ਡਿੱਗ ਜਾਂਦਾ ਜਾ ਕੇ, ਪਾਣੀ ਜਦੋਂ ਹੋ ਜਾਂਦਾ ਬਾਹਰ ਇਹਦੇ, ਕਿਉਂਕਿ ਲੋਕਾਂ ਦਾ ਕੱਚਾ ਘਰ ਹੁੰਦੇ ਜੀ ਪਹਿਲਾਂ ਪੁਰਾਣੇ ਟਾਈਮਾਂ 'ਚ, ਕੱਚਿਆਂ ਦੇ ਵਿੱਚ ਬਹਿ ਜਾਂਦੇ ਵਿਚਾਰੇ, ਐਦਾਂ ਖਾਓ ਰੋਟੀ ਖਾ ਕੇ ਹੱਥ ਧੋ ਜੀ, ਬਾਹਰ ਡੇਗ ਦਿੰਦੇ ਏਦਾਂ ਜੀ।
ਆਹ ਕੀ ਚੀਜ਼ ਹੈ ਬਈ? ਅੱਛਾ ਜੀ, ਹਾਂਜੀ। ਅੱਛਾ, ਇਹਦੇ ਉੱਤੇ ਉੱਤੇ ਠੀਕ ਹੈ। ਹੂੰ ਹੂੰ ਅੱਛਾ, ਠੀਕ ਹੈ ਜੀ।
ਹਾਂਜੀ, ਇਹ ਕੈਮਰਾ ਜੀ, ਇਹ ਇਹ ਪੁਰਾਣੇ ਟਾਈਮ ਦਾ ਕੈਮਰਾ ਜੀ, ਇਹਦਾ ਸਮਾਨ ਸਾਰਾ ਸਮਾਨ ਹੈ ਜੀ ਆਪਣੇ ਕੋਲੇ।
ਅੱਛਾ ਜੀ, ਇਹ ਵੀ ਪੁਰਾਣੇ ਟਾਈਮ ਦਾ ਹੈ?
ਆਹ ਦੇਖੋ ਜੀ, ਇਹ ਆ ਇਹਦੀ ਉਹ ਕੈਮਰੇ ਵਾਲੀ ਆ ਹੈ ਜੀ, ਸਾਰੇ ਸੈਟਿੰਗ ਕਰਨ ਵਾਲੀ ਇਹਦੀ ਵੈਸੇ ਵੈਸੇ।
ਅੱਛਾ ਜੀ,
ਆਹ ਦੇਖੋ, ਇਹ ਸਾਰਾ ਇਹਦੇ ਉੱਤੇ ਆ ਜਾਊਗਾ ਜੀ, ਇਹ ਇਹਦੇ ਵਿੱਚ ਜਾਂਦਾ ਜੀ।
ਅੱਛਾ ਅੱਛਾ,
ਇਹ ਹਾਂਜੀ ਹਾਂਜੀ ਲਿਖਿਆ ਹੋਇਆ ਦੇਖੋ, ਇਹ ਖੁੱਲਦਾ ਵੀ ਹੈ ਜੀ ਪੂਰਾ, ਤੇ ਮਾੜਾ ਜਿਹਾ ਹੁਣ ਅੜਿਆ ਹੋਇਆ ਮੈਂ।
ਇਹ ਤਾਂ ਲਿਖਿਆ ਵੀ ਹੋਇਆ ਹੈ ਨਾ, ਕੀ ਲਿਖਿਆ ਹੋਇਆ ਪਤਾ ਨਹੀਂ ਕੀ ਲਿਖਿਆ ਹੋਇਆ ਇਹਦੇ ਤੇ। ਇਹ ਇਹ ਕੋਈ ਬਾਈ ਏਦਾਂ ਦੀ ਕੋਈ ਸੈਟ।
ਆਹ ਦੇਖੋ ਜੀ, ਆਹ ਖੁੱਲ ਗਿਆ, ਇਹ ਏਦਾਂ ਇਹ ਆ ਜਾਊਗਾ ਜੀ।
ਹਾਂਜੀ, ਅੱਛਾ,
ਇਸ ਲੋਟ ਇਹ ਇੱਥੋਂ ਆ ਖਿੱਚ ਕੇ ਨਾ ਜੀ, ਇਧਰੋਂ ਐ ਜਾਂਦਾ ਜੀ, ਇਹ ਉਹਦੇ ਉੱਤੋਂ ਇੱਧਰ ਹੀ ਖਿੱਚਦੇ ਫੋਟੋ ਇਹਨੂੰ, ਉਹ ਜਿਹੜੀ ਧੁੱਪ ਨਾ ਪਵੇ ਫੋਟੋ ਸਹੀ ਆਵੇ, ਆ ਇਹਦੇ ਉੱਤੇ ਮੂਹਰੇ ਲੱਗ ਜਾਂਦਾ ਜੀ।
ਹਾਂਜੀ। ਅੱਛਾ, ਇੱਧਰ ਦੀ ਫੋਟੋ ਇਹਦੇ ਇਹਦੇ ਮੂਹਰੇ ਲੱਗ ਜਾਂਦਾ, ਇਹਦੀ ਸੈਟਿੰਗ ਪੂਰੀ ਹੋ ਜਾਂਦੀ ਹੈ।
ਹਾਂ ਜੀ, ਆਹ ਲੱਗ ਜਾਂਦਾ ਖੁੱਲ ਕੇ, ਏਦਾਂ ਖਿੱਚਦੇ ਫੋਟੋ। ਹਾਂਜੀ, ਪੂਰੀ ਸੈਟਿੰਗ ਹੈ ਜੀ, ਕੰਪਲੀਟ ਹੈ ਜੀ। ਇਹ ਪੁਰਾਣੇ ਟਾਈਮਾਂ ਦੇ ਨੇ ਨਾ ਜੀ।
ਇਹ ਪੂਰਾ ਕੰਪਲੀਟ ਕੈਮਰਾ ਬਾਈ ਉਹਨਾਂ ਕੋਲੇ ਪੂਰਾ ਪੁਰਾਣੇ ਟਾਈਮ ਦਾ ਪਿਆ ਹੈ।
ਹਾਂਜੀ
ਇਹਨਾਂ ਕੋਲ ਸੈੱਟ ਸਾਰਾ ਸਾਰਾ ਉਹਨਾਂ ਟਾਈਮਾਂ ਦੇ ਵਿੱਚ ਵੀ ਜਿਹੜਾ ਹੈਗਾ ਇਹਨਾਂ ਕੋਲੇ, ਇਹ ਵੀ ਤੁਸੀਂ ਲਿਜਾ ਲੈ ਸਕਦੇ ਹੋ ਜੇ ਕਿਸੇ ਨੇ ਸ਼ੌਂਕ ਨਾਲ ਘਰੇ ਰੱਖਣਾ ਹੋਵੇ ਤਾਂ।
ਹਾਂਜੀ,
ਤੇ ਇੱਧਰ ਥੱਲੇ ਵੀ ਬਾਈ ਉਹਨਾਂ ਨੇ ਖਜ਼ਾਨਾ ਦਾ ਮੈਨੂੰ ਲੱਗਦਾ ਪੂਰਾ ਸਾਂਭ ਰੱਖਿਆ।
ਖਜ਼ਾਨਾ ਪੂਰਾ ਜੀ ਪੂਰਾ।
ਇੱਧਰ ਥੱਲੇ ਉਹ ਕੀ ਹੈ ਬਾਈ?
ਆਹ ਦੇਖੋ ਜੀ, ਪਿੱਤਲ ਦੇ ਜਿੰਦੇ ਨੇ ਇਹ, ਪੁਰਾਣੇ ਟਾਈਮ ਦੇ ਜੀ ਪਿੱਤਲ ਦੇ ਜਿੰਦੇ।
ਅੱਛਾ, ਇਹ ਪੁਰਾਣੇ ਟਾਈਮ ਦੇ ਹਨਾ। ਹੂੰ, ਆਹ ਵੀ ਕਿੰਨਾ ਮੋਟਾ ਹੈ ਯਾਰ, ਜਿਹੜਾ ਕੜਾ ਕਿੰਨਾ ਮੋਟਾ ਇਹਦਾ। ਇਹ ਉਹਨਾਂ ਟਾਈਮਾਂ ਦੇ ਲੋਕ ਨੇ।
ਹਾਂਜੀ,
ਆਹ ਦੇਖੋ ਤੁਸੀਂ, ਥੱਲੇ ਆ ਕੱਲ ਪੂਰੀ ਗੱਲਬਾਤ ਆ, ਘੈਂਟ ਗੱਲਬਾਤ ਆ ਪੂਰੀ।
ਆਹ ਦੇਖੋ ਜੀ, ਇਹ ਆਹ ਲਓ ਜੀ, ਆਹ ਪ੍ਰੈਸ ਹੈ ਜੀ ਪਿੱਤਲ ਦੀ, ਪੁਰਾਣੇ ਟਾਈਮ ਦੀ ਪਿੱਤਲ ਦੀ ਹੈ ਜੀ।
ਆਹ ਦੇਖੋ ਤੁਸੀਂ ਇਹਦਾ ਹੈਂਡ। ਅੱਛਾ ਜੀ, ਆਹ ਦੇਖੋ ਤੁਸੀਂ ਉੱਤੇ
ਹਾਂਜੀ, ਸਾਰੀ ਪਿੱਤਲ ਦੀ। ਕੋਇਲਿਆਂ ਦੀ ਚੱਲਦੀ ਹੁੰਦੀ ਜੀ ਲੋਹੇ ਪਹਿਲਾਂ, ਫਿਰ ਬਾਅਦ ਚ ਲੋਹੇ ਦੀਆਂ ਆਈਆਂ, ਪਹਿਲਾਂ ਪਿੱਤਲ ਦੀਆਂ ਚੱਲਦੀਆਂ ਹੁੰਦੀਆਂ ਜੀ।
ਪੂਰੀ ਹੈ, ਪੂਰੀ ਕਾਮਯਾਬ ਹੈ, ਪੂਰੀ ਪੂਰੀ ਸੈੱਟ ਆ ਬਾਈ।
ਹਾਂਜੀ,
ਵਜ਼ਨ ਵੀ ਬਹੁਤ ਹੈ ਇਹਦੇ ਚ ਤੇ ਹੈਂਡਲ ਦੇਖੋ ਤੁਸੀਂ ਕਿੱਡਾ ਕਾਇਮ ਹੈ, ਐਨ ਪੂਰਾ ਵਜ਼ਨਦਾਰ ਹੈ।
ਇਹ ਸਾਰੇ ਪਿੱਤਲ ਦੇ ਭਾਂਡੇ ਨੇ ਜੀ।
ਆਹ ਦਿਖਾਈ ਥਾਲ, ਇਹ ਵੀ ਸਾਰਾ ਪੁਰਾਣੇ ਟਾਈਮ ਦਾ ਪਿੱਤਲ ਦਾ।
ਆਹ ਦੇਖੋ ਜੀ ਥਾਲ ਹੈ। ਹਾਂਜੀ, ਸਾਰੇ ਥਾਲ ਨੇ ਜੀ, ਡੱਬੀਆਂ ਨੇ, ਇਹ ਪੁਰਾਣੇ ਟਾਈਮ ਦੀਆਂ ਨੇ ਜੀ ਸਾਰੀਆਂ। ਅਸੀਂ ਅਸੀਂ ਲਿਆਉਂਦੇ ਹਾਂ ਭਾਲ ਭਾਲ ਕੇ।
ਅੱਛਾ ਅੱਛਾ, ਉਹਨਾਂ ਟਾਈਮਾਂ ਦੇ
ਹਾਂਜੀ, ਇਹ ਸਾਰੀਆਂ ਉਹਨੇ ਟਾਈਮ ਦੀਆਂ, ਇਹ ਪੇਂਟਿੰਗ ਹੋਈ ਹੋਈ ਹੈ ਜੀ।
ਇਹ ਸਾਰੀ ਪੁਰਾਣੀ ਪੇਂਟਿੰਗ ਹੈ। ਰਾਜ ਵੇਲੇ ਜਿਹੜੇ ਪੈਸੇ ਚੱਲਦੇ ਹੁੰਦੇ ਸੀਗੇ ਵੀ ਉਹ ਪੈਸੇ ਕਿੱਦਾਂ ਦੇ ਹੁੰਦੇ ਸੀ, ਜਿਨ੍ਹਾਂ ਨੂੰ ਇੱਕ ਸ਼ੇਪ ਦਿੱਤੀ ਗਈ ਸੀਗੀ ਵੀ ਆਹ ਇੱਕ ਪੈਸਾ, ਦੋ ਪੈਸਾ, ਆਨੇ ਆ ਆਨਾ, ਦੋ ਆਨੇ, ਉਹ ਸ਼ੇਪ ਦੇ ਹਿਸਾਬ ਨਾਲ ਕਹਿੰਦੇ ਵੀ ਉਹਦਾ ਜਿਹੜਾ ਉਹਨਾਂ ਦੀ ਗਿਣਤੀ ਕੀਤੀ ਜਾਂਦੀ ਸੀ ਪੈਸਿਆਂ ਦੀ।
ਮੁਗਲ ਰਾਜ।
ਉਹ ਵੀ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਆ, ਵੀਡੀਓ 'ਚ ਬਣੇ ਰਹੋ ਤੁਸੀਂ। ਅਹ ਜਿਹੜੀ ਹੈ ਵੀਡੀਓ ਸ਼ੇਅਰ ਕਰੀ ਚੱਲਿਓ ਤੇ ਸਬਸਕ੍ਰਾਈਬ ਜਿਹਨੇ ਨਹੀਂ ਕੀਤਾ ਚੈਨਲ ਤਾਂ ਸਬਸਕ੍ਰਾਈਬ ਵੀ ਕਰੋ। ਜਿਹੜੇ ਆਪਾਂ ਦੂਸਰੇ ਪਹਿਲਾਂ ਦੂਜੀ ਜਗ੍ਹਾ ਤੇ ਪੈਸੇ ਜਿਹਦੇ ਵਿੱਚ ਆਪਾਂ ਗੱਲ ਕਰਦੇ ਸੀ ਪੈਸਿਆਂ ਦੀ, ਉਹ ਹੁਣ ਤੁਹਾਨੂੰ ਦਿਖਾਉਂਦੇ ਆ ਪੈਸੇ ਤੇ ਹੋਰ ਵੀ ਕਈ ਚੀਜ਼ਾਂ ਜਿਹੜੀਆਂ ਪੁਰਾਣੇ ਟਾਈਮ ਦੀਆਂ ਖੜੀਆਂ ਨੇ।
ਆਹ ਲਓ ਜੀ ਖਜ਼ਾਨਾ।
ਇਹ ਹੈ ਜੀ ਪੈਸੇ ਹੈਂ।
ਹਾਂਜੀ ਹਾਂਜੀ, ਇਹ ਪੈਸੇ ਨੇ ਜੀ।
ਇਹ ਇਹ ਕਿੰਨਾ ਪੈਸੇ ਦਾ ਲਿਖਿਆ ਤਾਂ ਕੁਛ ਹੈ ਨਹੀਂ।
ਇਹ ਤੁਸੀਂ ਇਹਨਾਂ ਨੂੰ ਕੋਈ ਵੀ ਚੱਕੋ, ਅਲੱਗ-ਅਲੱਗ ਸ਼ੇਪ ਹੈ ਸਾਰਿਆਂ ਦੀ ਜੀ।
ਹਾਂ, ਅਲੱਗ ਅਲੱਗ ਸ਼ੇਪ ਹੈਗੀ ਹੈ ਜੀ ਇਹਨਾਂ ਦੀ।
ਸਾ ਕੋਈ ਵੀ ਦੇਖ ਲਓ, ਇੱਕ ਨਾਲ ਦੇ ਜਾਂ ਹੋਊਗਾ ਤਾਂ ਉਹ ਦੂਜਾ ਹੋਊਗਾ, ਅੱਡ ਅੱਡ ਹੋਣਗੇ।